ਭਰੇ RAM ਅੰਕੰ। ਸ਼੍ਰੀ ਰਾਮ ਨੇ ਉਸ ਭਰਤ ਨੂੰ ਜੱਫੀ ਵਿੱਚ ਲੈ ਲਿਆ। ਮਿਟੀ ਸਰਬ ਸੰਕੰ। ਅਤੇ ਭਰਤ ਦੇ ਮਨ ਦੀ ਸਾਰੀ ਸ਼ੰਕਾ ਖਤਮ ਹੋ ਗਈ। ਮਿਲਿਅੰ ਸਤਰ ਹੰਤਾ। ਇੰਨੇ ਨੂੰ ਸ਼ਤਰੂਘਨ ਆਣ ਮਿਲਿਆ। ਸਰੰ ਸ਼ਾਸਤਰ ਗੰਤਾ। ਜੋ ਸ਼੍ਰੇਸ਼ਟ ਸ਼ਸਤਰਾਂ ਦਾ ਗਿਆਤਾ ਸੀ। ਜਟੰ ਧੂਰ ਝਾਰੀ। ਸ਼ਤਰੂਘਨ ਯੋਧੇ ਨੇ ਆਪਣੀਆਂ ਜਟਾਂ ਨਾਲ ਪਗੰ ਰਾਮ ਰਾਰੀ, ਸ਼੍ਰੀ ਰਾਮ ਦੇ ਚਰਨਾਂ ਦੀ ਧੂੜ ਨੂੰ ਝਾੜਿਆ। ਕਰੀ ਰਾਜ ਅਰਚਾ। ਫਿਰ ਰਾਜਿਆਂ ਨੇ ਰਾਮ ਦੀ ਪੂਜਾ ਕੀਤੀ। ਦਿਜੰ ਵੇਦ ਚਰਚਾ। ਬਾਅਦ ਵਿੱਚ ਬ੍ਰਾਹਮਣਾਂ ਨੇ ਵੇਦ ਪਾਠ ਕੀਤਾ। ਕਰੈ ਗੀਤ ਗਾਨੰ। ਸਾਰੇ ਖੁਸ਼ੀ ਦੇ ਗੀਤ ਗਾਉਂਦੇ ਹਨ। ਭਰੇ ਵੀਰ ਮਾਨੰ। ਸਾਰੇ ਵੀਰ ਸੂਰਮਤਾਈ ਦੇ ਮਾਨ ਨਾਲ ਭਰੇ ਹੋਏ ਹਨ। ਦਿਯੰ ਰਾਮ ਰਾਜੰ। ਫਿਰ ਰਾਮ ਜੀ ਨੂੰ ਰਾਜ ਦਿੱਤਾ ਗਿਆ। ਸਰੇ ਸਰਬ ਕਾਜੰ। ਅਤੇ ਸਾਰੇ ਕਾਰਜ ਪੂਰੇ ਹੋ ਗਏ। ਬੁਲੈ ਬਿਪ ਲੀਨੇ। ਫਿਰ ਬ੍ਰਾਹਮਣ ਬੁਲਾ ਲਏ। ਸਰੋਤੋਰ ਚਾਰ ਕੀਨੇ। ਜਿਨ੍ਹਾਂ ਨੇ ਵੇਦਾਂ ਦਾ ਪਾਠ ਕੀਤਾ। ਭਏ ਰਾਮ ਰਾਜਾ। ਇਸ ਤਰ੍ਹਾਂ ਜਦ ਰਾਮ ਜੀ ਰਾਜਾ ਹੋ ਗਏ। ਬਜੇ ਜੀਤ ਬਾਜਾ। ਤਾਂ ਜਿੱਤ ਦੇ ਵਾਜੇ ਵੱਜਣ ਲੱਗੇ। ਭੁਯੰਗ ਪ੍ਰਿਆਤ ਛੰਦ। ਚਹੂੰ ਚੱਕ ਕੇ ਛਤਰ ਧਾਰੀ ਬੁਲਾਏ। ਚੌਹਾਂ ਪਾਸਿਆਂ ਤੋਂ ਛਤਰਧਾਰੀ ਰਾਜੇ ਬੁਲਾ ਲਏ। ਧਰੇ ਅਤਰ ਨੀਕੇ ਪੁਰੀ ਔਧ ਆਏ। ਜੋ ਉੱਤਮ ਅਸਤਰ ਧਾਰਨ ਕਰਕੇ ਅਯੁੱਧਿਆਪੁਰੀ ਵਿੱਚ ਆਏ। ਗਹੇ ਰਾਮ ਪਾਇੰ ਪਰਮ ਪ੍ਰੀਤ ਕਹਿ ਕੈ। ਉਹਨਾਂ ਨੇ ਵੱਡੀ ਪ੍ਰੀਤ ਕਰਕੇ ਸ਼੍ਰੀ ਰਾਮ ਦੇ ਚਰਨ ਫੜ ਲਏ। ਮਿਲੇ ਚਤਰ ਦੇਸੀ ਵੱਡੀ ਭੇਟ ਦੈ ਕੈ। ਚੌਹਾਂ ਦਿਸ਼ਾਵਾਂ ਦੇ ਰਾਜੇ ਵੱਡੀਆਂ ਭੇਟਾਂ ਦੇ ਕੇ ਸ਼੍ਰੀ ਰਾਮ ਨੂੰ ਮਿਲੇ। ਦਏ ਚੀਨ ਮਾਚੀਨ ਚੀਨੰਤ ਦੇਸੰ। ਰਾਜਿਆਂ ਨੇ ਚੀਨ ਮਚੀਨ ਦੇਸ਼ ਦੀਆਂ ਸੁਗਾਤਾਂ ਚੀਨੰਤ ਦਿੱਤੀਆਂ। ਮਹਾ ਸੁੰਦਰੀ ਚੇਰਕਾ ਚਾਰ ਕੇਸੰ। ਜਿਨ੍ਹਾਂ ਵਿੱਚ ਸੋਹਣੇ ਕੇਸਾਂ ਵਾਲੀਆਂ ਅਤਿ ਸੁੰਦਰ ਦਾਸੀਆਂ। ਮਨੰਗ ਮਾਨਕੰ ਹੀਰ ਚੀਰੰ ਅਨੇਕੰ। ਅਨੇਕਾਂ ਮਣੀਆਂ, ਮਾਣਕ, ਹੀਰੇ ਅਤੇ ਕੱਪੜੇ ਸਨ। ਜੇ ਖੋਜ ਕੀਤੀ ਜਾਵੇ। ਕੀਏ ਖੇਜ ਪਾਈਐ ਕਹੂੰ ਏਕ ਏਕੰ।
ਤਾਂ ਉਹਨਾਂ ਵਰਗੀ ਕਿਤੇ ਕੋਈ ਇੱਕ ਇੱਕ ਹੀ ਮਿਲ ਸਕਦੀ ਹੈ। ਮਨੰਗ ਮੁੱਤਿਯੰ ਮਾਨਕੰ ਬਾਜ ਰਾਜੰ। ਕਿਸੇ ਨੇ ਮਣੀਆਂ, ਮੋਤੀ, ਮਾਨਕ, ਸ੍ਰੇਸ਼ਟ ਘੋੜੇ। ਦਏ ਦੰਤ ਪੰਤੀ ਸਜੇ ਸਰਬ ਸਾਜੰ। ਅਤੇ ਸਾਰੇ ਸਾਜੋ ਸਮਾਨ ਨਾਲ ਸਜੇ ਹੋਏ। ਰਥੰ ਬੇਸਟੰ ਹੀਰ ਚੀਰੰ ਅਨੰਤੰ। ਹਾਥੀਆਂ ਦੀਆਂ ਕਤਾਰਾਂ ਦਿੱਤੀਆਂ ਸਨ। ਕਿਸੇ ਨੇ ਹੀਰਿਆਂ ਨਾਲ ਜੜੇ ਬਸਤਰ ਅਤੇ ਅਨੰਤ ਰਥ ਦਿੱਤੇ। ਮਨੰਗ ਮਾਨਕੰ ਬੱਧ ਰਦੰ ਦੁਰੰਤੰ। ਜਿਨ੍ਹਾਂ ਨਾਲ ਮਣੀ ਅਤੇ ਮਾਨਕਾਂ ਦੇ ਅਮੋਲਕ ਗੁੱਛੇ ਬੰਨੇ ਹੋਏ ਸਨ। ਕਿਤੇ ਸਵੇਤ ਐਰਾਵਤੰ ਤੁਲ ਦੰਤੀ। ਕਿਤਨਿਆਂ ਨੇ ਸਫੇਦ ਐਰਾਵਤ ਵਰਗੇ ਹਾਥੀ ਦਿੱਤੇ। ਦੇ ਮੁੱਤਿਯੰ ਸਾਜ ਸੱਜੇ ਸੁਪੰਤੀ। ਜੋ ਮੋਤੀਆਂ ਦੀਆਂ ਲੜੀਆਂ ਦੀ ਸਜਾਵਟ ਨਾਲ ਸੁਸੱਜਿਤ ਸਨ। ਕਿਤੇ ਬਾਜ ਰਾਜੰ ਜਰੀ ਜੀਨ ਸੰਗੰ। ਕਿਤਨਿਆਂ ਨੇ ਜਰੀ ਦੀਆਂ ਜੀਨਾਂ ਸਹਿਤ ਸ੍ਰੇਸ਼ਟ ਘੋੜੇ ਦਿੱਤੇ। ਨਚੈ ਨਟ ਮਾਨੋ ਮਚੇ ਜੰਗ ਰੰਗੰ। ਜੋ ਨਟ ਵਾਂਗ ਨੱਚਦੇ ਸਨ, ਮਾਨੋ ਯੁੱਧ ਦੇ ਰੰਗ ਵਿੱਚ ਮਚੇ ਹੋਏ ਹੋਣ। ਕਿਤੇ ਪਖਰੇ ਪੀਲ ਰਾਜਾ ਪਰਮਾਨੰ। ਕਿਤਨਿਆਂ ਨੇ ਰਾਜਸੀ ਫੱਬ ਵਾਲੇ ਪਾਖਰਾਂ ਸਮੇਤ ਹਾਥੀ। ਦਏ ਬਾਜ ਰਾਜੀ ਸਿਰਾਜੀ ਨਿਰਪਾਨੰ। ਅਤੇ ਕਈ ਰਾਜਿਆਂ ਨੇ ਸਿਰਾਜ ਸ਼ਹਿਰ ਦੇ ਉੱਤਮ ਘੋੜੇ ਦਿੱਤੇ। ਦਈ ਰਕਤ ਨੀਲੰ ਮਨੀ ਰੰਗ ਰੰਗੰ। ਕਿਸੇ ਨੇ ਲਾਲ ਰੰਗ ਦੀਆਂ ਅਤੇ ਕਿਸੇ ਨੇ ਨੀਲੇ ਰੰਗ ਦੀਆਂ ਅਤੇ ਹੋਰ ਰੰਗ ਬਰੰਗੀਆਂ ਮਣੀਆਂ ਭੇਟ ਕੀਤੀਆਂ। ਲਖਿਓ ਰਾਮ ਕੋ ਅਤਰਧਾਰੀ ਅਪੰਗੰ। ਸਭ ਨੇ ਸ਼੍ਰੀ ਰਾਮ ਨੂੰ ਅਚੂਕ ਅਸਤਰਧਾਰੀ ਰੂਪ ਵਿੱਚ ਵੇਖਿਆ। ਕਿਤੇ ਪਸਟ ਪਾਟੰਬਰੰ ਸਵਰਨ ਵਰਣੰ। ਕਿਤਨੇ ਹੀ ਸੁਨਹਿਰੀ ਰੰਗ ਦੇ ਪਸ਼ਮ ਅਤੇ ਰੇਸ਼ਮ ਦੇ ਬਸਤਰ। ਮਿਲੇ ਭੇਟ ਲੈ ਭਾਂਤ ਭਾਤੰ ਅਪਰਣੰ। ਅਤੇ ਭਾਂਤ ਭਾਂਤ ਦੇ ਗਹਿਣੇ ਭੇਟਾ ਲੈ ਕੇ ਰਾਮ ਨੂੰ ਮਿਲੇ। ਕਿਤੇ ਭਰਮ ਪਾਟੰਬਰੰ ਭਾਨ ਤੇਜੰ। ਕਈਆਂ ਨੇ ਸੂਰਜ ਦੇ ਪ੍ਰਕਾਸ਼ ਵਰਗੇ ਚਮਕਦਾਰ ਅਤੇ ਬਹੁਤ ਉੱਤਮ ਰੇਸ਼ਮੀ ਕੱਪੜੇ। ਦੇ ਸੀਤਾਵੰ ਸਭੋ ਭੋਜ ਭੋਜੰ। ਸੀਤਾ ਨੂੰ ਮਹਿਲ ਵਿੱਚ ਹੀ ਭੇਜ ਦਿੱਤੇ। ਕਿਤੇ ਭੂਖਣੰ ਭਾਨ ਤੇਜੰ ਅਨੰਤੰ। ਕਿਤਨਿਆਂ ਨੇ ਸੂਰਜ ਦੇ ਤੇਜ ਵਰਗੇ ਬੇਅੰਤ ਅਮੋਲਕ ਗਹਿਣੇ। ਪਠੇ ਜਾਨਕੀ ਭੇਟ ਦੈ ਦੈ ਦੁਰੰਤੰ। ਸੀਤਾ ਨੂੰ ਭੇਟਾ ਦੇਣ ਲਈ ਭੇਜੇ। ਘਣੇ ਰਾਮ ਮਾਤਾਨ ਕੀ ਭੇਟ ਭੇਜੇ।
ਰਾਮ ਦੀਆਂ ਮਾਤਾਵਾਂ ਦੀ ਭੇਟਾ ਲਈ ਵੀ ਬਹੁਤ ਗਹਿਣੇ ਭੇਜੇ। ਹਰੇ ਚਿੱਤ ਕੇ ਜਾਹੇ ਹੇਰੇ ਕਲੇਜੇ, ਜਿਨ੍ਹਾਂ ਨੂੰ ਦੇਖਦਿਆਂ ਹੀ ਚਿੱਤ ਹਰਿਆ ਜਾਂਦਾ ਹੈ। ਘਮੰ ਚੱਕਰ ਚੱਕਰੰ ਫਿਰੀ RAM ਦੋਹੀ। ਚੋਹਾਂ ਚੱਕਾਂ ਵਿੱਚ ਰਾਮ ਦੀ ਦੁਹਾਈ ਫਿਰ ਗਈ ਸੀ। ਮਨੋ ਬਿਓਤ ਬਾਗੋ ਤਿਮੰ ਸੀ ਸੋਹੀ। ਸੀਤਾ ਵੀ ਇਸ ਤਰ੍ਹਾਂ ਸ਼ੋਭ ਰਹੀ ਸੀ ਮਾਨੋ ਵਿਓਤਿਆ ਹੋਇਆ ਬਾਗ ਹੋਵੇ। ਪਠੈ ਸ਼ਸਤਰ ਦੈ ਦੈ ਛਿਤੰਗ ਛੋਣ ਧਾਰੀ। ਸ਼੍ਰੀ ਰਾਮ ਨੇ ਉਹਨਾਂ ਸਾਰਿਆਂ ਰਾਜਿਆਂ ਨੂੰ ਸ਼ਸਤਰ ਪ੍ਰਦਾਨ ਕਰਕੇ ਵਾਪਸ ਕੀਤਾ। ਹਰੇ ਸਰਬ ਗਰਬੰ ਕਰੇ ਪੂਰਬ ਭਾਰੀ। ਸਭ ਦੇ ਹੰਕਾਰ ਖਤਮ ਕਰ ਦਿੱਤੇ ਗਏ ਅਤੇ ਵੱਡੇ ਜਸ਼ਨ ਮਨਾਏ ਗਏ। ਕਟਿਓ ਕਾਲ ਏਵੰ ਭਏ ਰਾਮ ਰਾਜੰ। ਇਸ ਤਰ੍ਹਾਂ ਰਾਮ ਰਾਜਾ ਬਣੇ ਅਤੇ ਕੁਝ ਸਮਾਂ ਬੀਤ ਗਿਆ। ਫਿਰੀ ਆਨ ਰਾਮੰ ਸਿਰੰ ਸਰਬ ਰਾਜੰ। ਸਾਰਿਆਂ ਰਾਜਿਆਂ ਦੇ ਸਿਰ ਉੱਤੇ ਸ਼੍ਰੀ ਰਾਮ ਦੀ ਮਰਿਆਦਾ ਸਥਾਪਿਤ ਹੋ ਗਈ। ਫਿਰਿਓ ਜੈਤ ਪੱਤਰੰ ਸਿਰੰ ਸੇਤ ਛਤਰੰ। ਵਿਜੈ ਪੱਤਰ ਦੇ ਚਿੰਨ੍ਹ ਵਜੋਂ ਸ਼੍ਰੀ ਰਾਮ ਦੇ ਸਿਰ ਉੱਤੇ ਚਿੱਟਾ ਛਤਰ ਝੁੱਲਣ ਲੱਗਿਆ। ਕਰੇ ਰਾਜ ਆਗਿਆ ਧਰੈ ਬੀਰ ਅਤਰੰ। ਰਾਮ ਦੀ ਆਗਿਆ ਸਾਰੇ ਸੂਰਮੇ ਸਿਰ ਮੱਥੇ ਮੰਨਣ ਲੱਗੇ। ਦਿਓ ਏਕ ਏਕੰ ਅਨੇਕੰ ਪ੍ਰਕਾਰੰ। ਇੱਕ ਇੱਕ ਨੂੰ ਸ਼੍ਰੀ ਰਾਮ ਨੇ ਅਨੇਕ ਪ੍ਰਕਾਰ ਦੇ ਖਿਲਤ ਸਿਰੋਪਾਓ ਦਿੱਤੇ। ਲਖੇ ਸਰਬ ਲੋਕੰ ਸਹੀ ਰਾਵ ਨਾਰੰ। ਸਾਰਿਆਂ ਲੋਕਾਂ ਨੇ ਸ਼੍ਰੀ ਰਾਮ ਦੀ ਵਾਸਤਵਿਕਤਾ ਨੂੰ ਪਛਾਣ ਲਿਆ। ਸਹੀ ਬਿਸਨ ਦੇਵਰਾਦਨ ਦਰੋਹ ਹਰਤਾ। ਕਿ ਇਹੀ ਰਾਖਸ਼ਾਂ ਦੇ ਦਰੋਹ ਨੂੰ ਨਸ਼ਟ ਕਰਨ ਵਾਲੇ ਵਿਸ਼ਨੂੰ ਹਨ। ਚਹੁ ਚੱਕ ਜਾਣਿਓ ਸੀਆ ਨਾਥ ਭਰਤਾ। ਚੋਹਾਂ ਚੁੱਕਾਂ ਵਿੱਚ ਸੀਤਾ ਦੇ ਸੁਆਮੀ ਵਜੋਂ ਜਾਣ ਲਏ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।